ਲਓ ਜੀ ਬਾਈ, ਸੋਆ ਸੋਆ ਆਪਾਂ ਪਹਿਲਾਂ ਤਾਂ ਛੱਡ ਦਈਏ ਮੁਰਗੀਆਂ ਨੂੰ। ਆ ਗਈਆਂ, ਆਂਡਾ ਉਂਡਾ ਤਾਂ ਹੁਣ ਨਹੀਂ ਦਿੰਦੀਆਂ ਬਾਈ ਇਹ। ਹੁਣ ਚੱਲਦੇ ਆਂ ਆਪਾਂ ਉੱਪਰ, ਛਤਰੀਆਂ ਲੱਗੀਆਂ, ਬੱਚੇ ਕੱਢਦੇ ਆਂ ਬਾਹਰ। ਲਓ ਬਈ, ਇੱਥੋਂ ਨਾ ਆਪਾਂ ਵੱਡਾ ਬੱਚਾ ਫੜ ਲੈਨੇ ਆ, ਇਹ ਆਹ ਵਾਲਾ, ਇਹ ਲਈ ਆ ਕੇ ਆਪਾਂ ਛੱਡ ਦਿੰਨੇ ਆ ਖੁੱਡੇ 'ਚ, ਕਿਉਂਕਿ ਬਈ ਇਹ ਆਪ ਦਾਣੇ ਖਾਂਦਾ ਵਾ, ਮੈਂ ਦੇਖਿਆ ਬਹੁਤ ਵਾਰ ਇਹਨੂੰ। ਤਾਂ ਲੈ ਕੇ ਚੱਲਦੇ ਆ, ਤਾਂ ਪਹੁੰਚ ਗਏ। ਆਹ ਛੱਡ ਦਿੰਦੇ ਇਹਨੂੰ ਜਾਲ 'ਚ, ਭੱਜਦਾ ਵੀ ਬਹੁਤ ਆ ਇਹ, ਪੂਰਾ ਐਕਟਿਵ ਆ ਬੱਚਾ। ਠੀਕ ਹੈ ਜੀ, ਤੇ ਬਾਕੀ ਬੱਚੇ ਬਾਹਰ ਕੱਢਦੇ ਆ, ਨਹੀਂ ਤਾਂ ਡੰਮਨੇ ਆ। ਤੇ ਨਾਲੇ ਛੋਟੇ ਸਾਰੇ ਇੱਥੇ ਜਾਲ 'ਚ ਪਾਉਂਦੇ ਆ। ਫੀਡ ਆਪਾਂ ਇਹ 'ਚ ਪਾ ਕੇ ਲੈ ਜਾਂਦੀ ਆ, ਪਾਣੀ ਨਾਲ ਦਿੰਨੇ ਬਾਅਦ 'ਚ। ਪਹਿਲਾਂ ਬਾਬੇ ਨੇ ਬਿਠਾਏ ਅੱਜ ਬਈ, ਦੇਖੋ ਇੱਧਰ ਵੀ ਨੀਲਾ ਜਿਹਾ ਬੈਠਾ ਉਹਦੇ, ਆਪਾਂ ਵੀ ਛੱਡਦੇ ਆ ਫਿਰ। ਉਹ ਬਈ ਮਾਰੀ ਆਪਾਂ ਐਂਟਰੀ ਤੇ ਬਿਠਾਉਂਦੇ ਆ ਬਾਹਰ ਬੱਚੇ। ਇਹ ਚੱਲ ਵੀ ਸ਼ੇਰਾ, ਆ ਲੋ ਬਈ ਡੰਡਿਆਂ ਵਾਲਾ। ਓਏ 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 ਓਏ, ਇੱਧਰ ਨੂੰ ਜਾਓ ਯਾਰ, ਕੀ ਕਰੀ ਜਾਂਦੇ ਆ? ਚੱਲ ਤੂੰ ਵੀ ਜਾਲ ਤੇ, ਹਾਂ ਚੱਲ। ਓਏ ਛਤਰੀ ਤੇ ਬਹਿ ਗਿਆ ਤਾਂ ਵਾਲੀ ਤੇ ਉਹਦੇ ਇੱਧਰ। ਇੱਥੋਂ ਹੋਰ ਫੜ ਗਏ, ਇੱਕ ਤਾਂ ਬੈਠਾ ਆ ਵੀਰੇ, ਇੱਕ ਇੱਥੇ ਹੋ ਰਿਹਾ ਢਿੱਡ ਵਾਲਾ, ਇੱਕ ਆ ਰਿਹਾ ਬੈਠ ਵਾਲਾ, ਉਹ ਉਹ ਵੀ ਗਿਆ। ਤੇ ਬਾਈ ਨਿਗਾਹ ਵੀ ਰੱਖਣੀ ਪੈਂਦੀ ਇੱਧਰੋਂ, ਕਈ ਵਾਰ ਨਾ ਕੋਈ ਜਾਨਵਰ ਹੋਰ ਵੀ ਨਿਕਲ ਸਕਦਾ। ਤੇ ਹੋਏ ਹੇ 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 ਹੇ, ਉਹਨਾਂ ਤੋਂ ਨਾ ਮੰਗੋ ਬੇਟਾ, ਮੈਂ ਦਿੰਦਾ ਤੁਹਾਨੂੰ। ਤੇ ਬਾਈ ਪਹਿਲਾਂ ਆਹ ਵੇ ਰੋੜਾ ਵੀ ਇਹਨਾਂ ਨੂੰ ਸੁੱਟਿਆ ਬਈ, ਆਪਾਂ ਚੂਰਾ ਚੂਰ ਕਰਨ ਵਾਲਾ ਹੈ ਰਹਿੰਦਾ ਬਈ, ਇਹ ਤੇ ਕਰ ਦਿੰਨੇ ਆ। ਆਹ ਬੱਚੇ ਦੇ ਨਾ ਖੰਭ ਜੇ ਯਾਰ, ਪਤਾ ਨਹੀਂ ਕੀ ਚੱਕਰ। ਉਹ ਰੁਕ ਜਾ ਰੁਕ ਜਾ ਦਿੰਨਾ। ਆਹ ਦੇਖੋ ਤੇ ਜਿਵੇਂ ਨਾ ਕੱਟ ਕਰਕੇ ਛੱਡਿਆ ਹੁੰਦਾ, ਐਂ ਹੋ ਗਿਆ। ਆਇਆ ਵੀ ਭਗਤਾ, ਭਗਤਾ ਅੱਜ ਤੇਰੀ ਵਾਰੀ ਹੈ ਭਗਤਾ। ਇਹ ਆ ਜਾ ਵੀ, ਚੱਕੋ ਜੀ, ਕੱਢਤੇ ਬਾਈ ਇਹ ਤਾਂ। ਉਦੋਂ ਬਾਅਦ ਚੱਲ ਵੀ ਮੌਜੇ, ਆ ਆਪਣਾ ਗੁਲਾਬੀ ਘੰਡ ਵਾਲਾ ਸ਼ਾਖ ਆ ਲਓ ਗਿਆ। ਉਸ ਤੋਂ ਬਾਅਦ ਆਪਣਾ ਸ਼ਾਖ ਚੱਕੋ ਜੀ, ਟੂਸੇ ਵਾਲਾ ਚੱਕੋ ਜੀ। ਠੀਕ ਹੈ ਬਾਈ। ਉਦੋਂ ਬਾਅਦ ਭੁੱਲ ਗਏ, ਨਾ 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 ਨਾ। ਤੇ ਆ ਦੇ ਆ ਦੇ ਆ ਦੇ ਆ ਦੇ ਨਿਕਲਦੀ ਆ ਦੇ। ਕਿਉਂ ਐਂ ਤੋਂ ਡਰ ਲੱਗਦਾ ਮੈਨੂੰ ਯਾਰ। ਮੈਂ ਬਾਈ ਬੱਚੇ ਬਾਹਰ ਕੱਢ ਲਾ, ਫਿਰ ਤੁਹਾਨੂੰ ਮਿਲਦਾ। ਓਏ ਮਿੱਤਰੋ, ਆਹ ਕੱਢ ਲਏ ਸਾਰੇ ਬੱਚੇ ਬਾਹਰ। ਆਹ ਸੀਗਾ ਹੱਥ 'ਚ ਮੌਜਾ, ਮੈਂ ਚੈੱਕ ਕਰਦਾ ਕਲੀ ਕਲੀ ਦਾ ਹੋ ਗਿਆ ਕਿ ਨਹੀਂ। ਮਿੱਟੀ ਪੈ ਗਈ। ਲਓ ਬਈ ਦੇਖ ਲਓ, ਠੀਕ ਹੈ ਜੀ।
ਤੇ ਬਾਕੀ ਇੱਕ ਬੱਚਾ ਉਹ ਵਿੱਚ ਛੱਡਿਆ ਕਾਲ ਕੰਤਾ, ਉਹ ਤਾਂ ਛੱਡਿਆ ਬਾਈ ਉੱਤੋਂ ਡਿੱਗ ਪੈਂਦਾ, ਉਹ ਦਾਣੇ ਲੈਣ ਮਾਰਿਆ ਨਾ ਚੂੰ ਚੂੰ ਜੀ ਕਰਦਾ ਥੱਲੇ ਡਿੱਗ ਪੈਂਦਾ। ਤੇ ਉਹਦਾ ਵੇਟ ਬੂਟ ਚੱਜ ਦਾ ਅੱਗੇ ਹੀ ਹੈ ਨੀ ਗਾ, ਹੋਰ ਨਾ ਮੈਂ ਕਿਹਾ ਵੀ ਡਿੱਗ ਕੇ ਚੱਲ ਹੀ ਵਸੇ। ਤੇ ਬੱਚੇ ਆਪਣੇ ਆਹ ਆਉਂਦਾ ਬੈਠ ਵਾਲਾ, ਇਹ ਆਹ ਵੀ ਆ ਗਿਆ ਆਹ ਵਾਲਾ ਜਿਹਦੀ ਆਪਾਂ ਹਰੀ ਬੈਠ ਕੀਤੀ ਆ, ਠੀਕ ਆ ਬਾਈ। ਤੇ ਉਦੋਂ ਬਾਅਦ ਦੋ ਉਹ ਹੋ ਜਾਂਦੇ ਡੰਡਿਆਂ ਵਾਲਾ ਤੇ ਟੂਸੇ ਟੌਰੀ ਵਾਲਾ, ਉਹ ਹੋ ਜਾਂਦੇ ਨੋਨੇ ਕੇ ਬੋਰਡ ਲਈ। ਆਹ ਵੀ ਆ ਗਿਆ, ਆ ਰਹੇ ਦੋਨੇ ਡੰਡਿਆਂ ਵਾਲਾ ਤੇ ਟੂਸੇ ਟੌਰੀ ਵਾਲਾ, ਆ ਲਓ, ਠੀਕ ਹੈ ਜੀ। ਤੇ ਉਦੋਂ ਬਾਅਦ ਦੋ ਤੁਹਾਨੂੰ ਹੋਰ ਦਿਖਾਉਂਦੇ ਆ ਵੀ ਜਾਂਦੇ ਟੂਸਿਆਂ ਵਾਲਾ, ਗੁਲਾਬੀ ਟੂਸਿਆਂ ਵਾਲਾ ਹੋ ਜਾਂਦਾ। ਲਓ ਵੀ ਬਈ ਪਾਪੇ ਨੇ ਵੀ ਡਾਤੇ ਬੱਚੇ, ਇੱਕ ਤਾਂ ਆ ਰਿਹਾ ਚਿੱਟਾ ਜਿਹਾ ਸ਼ਾਹ ਅੱਖਾ, ਇੱਕ ਆ ਰੱਤਾ ਜਿਹਾ, ਇੱਕ ਕਾਲ ਕਾਂਤਰਾ ਜਿਹਾ ਇੱਥੇ। ਉਹ ਕਿੱਧਰ ਗਿਆ ਕਾਲ ਕਾਂਤਰਾ? ਆ ਰਿਹਾ। ਫੀਡ ਦੇਤੀ ਬੱਚਿਆਂ ਨੂੰ, ਟੁੰਨ ਕਰਤੇ ਸਾਰੇ, ਆ ਬੈਠੇ ਆ, ਠੀਕ ਆ। ਇਹਨਾਂ ਨੂੰ ਬੈਠੇ ਰਹਿਣ ਦਿੰਦੇ ਆ ਤੇ ਉਹਨਾਂ ਟਾਈਮ ਆਪਾਂ ਆ ਪਾਪੇ ਵਾਲਾ ਫਿਰਦਾ ਤੇ ਕਾਲ ਕਾਂਤਰਾ ਯਾਦ ਆ ਗਿਆ। ਇਹ ਉਹਨਾਂ ਟਾਈਮ ਰੂੜੀ ਕੁੱਟ ਦਗੇ, ਠੀਕ ਹੈ ਜੀ। ਆਪਾਂ ਚੱਕਦੇ ਆ, ਇੱਥੇ ਰੱਖ ਕੇ ਕੁੱਟ ਦਿੰਦੇ ਆ ਰੂੜੇ ਨਾਲ ਹੀ। ਮਾਰਦਾ ਬਈ ਥੱਪੇ ਹੋ ਜਾਂਦਾ। ਆ ਵੇ ਅੱਜ ਹੀ ਛੱਡੇ ਪਾਪੇ ਨੇ ਪਹਿਲੇ ਦਿਨ। ਚੱਲ ਯਾਰ ਮੈਂ ਕਿਹਾ ਧਿਆਨ ਰੱਖੇ ਹਨਾ, ਪਾਸੇ ਆਸੇ ਨਾ ਡਿੱਗ ਪਏ ਬੱਚਾ, ਕਿਉਂਕਿ ਆਪਣੇ ਵੀ ਤੈਨੂੰ ਪਤਾ ਗੁੰਮ ਹੋ ਹੀ ਜਾਂਦੇ ਆ। ਹੈਂ ਪਾਪਾ ਤਾੜੀਆਂ ਮਾਰੀ ਜਾਂਦਾ ਯਾਰ, ਕਮਾਲ ਹੋ ਗਈ ਬਾਈ ਯਾਰ। ਪਾਪਾ ਥੱਲੇ ਬੈਠਾ ਤਾੜੀਆਂ ਮਾਰੀ ਜਾਂਦਾ ਵੀ ਜਾਨਵਰ ਉੱਡ ਜੇ, ਇਹ ਵੀ ਭਾਜੋ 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 ਦਾਰ ਗੇੜੇ ਦੇ ਲਓ। ਆ ਜਾਂਦੇ ਆਪਣੇ ਲਈ ਵੀ ਡੰਡਿਆਂ ਵਾਲਾ ਤੇ ਟੂਸੇ ਟੌਰੀ ਵਾਲਾ ਆ ਵੀ ਆ ਗਏ ਮਗਰ। ਚਲੋ ਬਾਈ ਕੁੱਟ ਕੇ ਰੂੜੀ ਖਾ ਲੈਣਗੇ ਫਿਰ ਇਹ। ਆਏ ਮੈਂ ਤਾਂ ਡਲਾ ਸੜ ਤੇ ਮੈਂ ਕਿਹਾ ਕੱਚਾ ਪਿੱਲਾ ਜਾਊਂ ਤਾਂ ਮਾਰਦੇ ਮੂੰਹ, ਉਹ ਵੀ ਭੂਰੀ ਨੇ ਖਾ ਲਿਆ ਉਹਦੇ, ਪਰ ਆਪਾਂ ਹੀ ਕੁੱਟ ਦਿੰਦੇ ਯਾਰ। ਬਈ ਉਹ ਆ ਕੇ ਬਹਿ ਗਿਆ ਕਾਲ ਕਾਂਤਾ ਭਾਪੇ ਵਾਲਾ, ਤੇ ਆਪਣੇ ਲਈ ਉੱਡੇ ਫਿਰਦੇ ਹੈਗੇ ਸਾਰੇ, ਠੀਕ ਹੈ ਜੀ। ਆ ਵੀ ਜਾਂਦੇ ਦੋ, ਤੇ ਉਹ ਫਿਰਦੇ ਆ ਚਾਰ, ਚਾਰ ਬੱਚੇ ਫਿਰਦੇ ਆ, ਤਿੰਨ ਨੋਨੇ ਦੇ ਆ ਤੇ ਇੱਕ ਆਪਣਾ ਵਾ। ਕਿੱਧਰ ਗਏ? ਆ ਰਹੇ ਬਈ ਚਾਰੇ, ਤਿੰਨ ਨੋਨੇ ਦੇ, ਇੱਕ ਟੂਸਿਆਂ ਵਾਲਾ ਆਪਣਾ ਵਿੱਚ, ਠੀਕ ਹੈ ਜੀ।
ਚੱਲ
ਆ ਬਈ
ਲਓ ਜੀ, ਪਿੱਲੀ ਇੱਟ ਦਿੱਤੀ ਕੁੱਟ। ਇਹ ਕਿੱਦਾਂ ਲੈ ਕੇ ਆਏ ਸੀ ਆਪਾਂ?
ਇਹ ਪਰਸੋਂ ਲੈ ਕੇ ਆਏ
ਪਰਸੋਂ ਚੌਥੇ ਲਿਆਂਦੀ ਇਹ, ਅਹ, ਐਤਵਾਰ ਸ਼ਾਇਦ ਹਨਾ।
ਕੱਲ ਯਾਰ, ਮੈਂ ਕੱਲ ਮੈਂ ਉਮੀ ਛੱਡਤੀ, ਮੈਂ ਕਿਹਾ ਵੀ ਆਪੇ ਖਾ ਲੈਣਗੇ ਹਨਾ, ਵੀ ਕੱਚੀ ਜੀ ਹੈਗੀ, ਪਰ ਇੰਨੀ ਕੱਚੀ ਨਹੀਂ ਗੀ ਹਜੇ, ਹੈਗੀ ਹੈ ਵਿੱਚ ਉਹ ਜਿਵੇਂ ਥੋੜੀ ਜਿਹੀ ਉਹ ਪਈ।
ਕੱਲ ਸਬੂਤੀ ਸਿੱਟੀ ਗਈ ਤੇ।
ਆ ਵੇ ਆ ਲੈ ਪਈ, ਆ ਦੇ ਆ ਦੇ ਆ।
ਆ ਦੇ।
ਥੋੜੀ ਬਹੁਤੀ ਜਿੰਨਾ ਕੁ ਮਤਲਬ ਇਹਨਾਂ ਦੀ ਕਪੈਸਿਟੀ ਸੀਗੀ ਵਿਚਾਰੇ ਤੋਂ ਖਾਧੀ ਗਈ, ਤੇ ਬਾਕੀ ਇਹਨਾਂ ਨੇ ਵਿੱਚ ਹੀ ਛੱਡਤੀ ਆ।
ਉਹ ਹੁਣ ਕੁੱਟ ਦਿੰਦੇ ਫਿਰ।
ਉਹ ਕੁੱਟ ਦਿੰਦੇ ਆ ਥੋੜੀ,
ਲੈ
ਤੇ ਬਾਕੀ ਇਹਨਾਂ ਨੂੰ ਵਾਹ ਹੋਏ ਧੁੱਪੇ। ਬਾਕੀ ਗਾਂਹ ਯਾਰ ਸਰਦੀਆਂ ਵਾ, ਠੀਕ ਆ। ਤੇ ਤੁਹਾਨੂੰ ਮੈਂ ਗੋਪੀ ਦਿਖਾਉਂਦਾ ਵਾ, ਇਹ ਆ ਰਿਹਾ, ਇਹ ਆ ਰਿਹਾ ਵੇ ਲਾਲ ਸ਼ਰਟ ਵਾਲਾ ਨਿੱਕਾ ਜੀ ਤੁਰਿਆ ਫਿਰਦਾ ਵਾ। ਇਹਨੇ ਮੇਰੇ ਹਿਸਾਬ ਨਾਲ ਪਤਾ ਨਹੀਂ ਡਾਇਆ ਖਣੀ ਬਾਇਆ ਵਾ, ਛਤਰੀ ਟੇਢੀ ਮੇਢੀ ਕਰੀ ਜਾਂਦਾ ਵਾ। ਤੇ ਬਾਕੀ ਬੱਚਿਆਂ ਨੂੰ ਇੱਧਰ ਲਵਾਈ ਹੋਈ ਆਪਾਂ ਧੁੱਪ। ਜਿਹੜੇ ਕੱਲ ਉੱਡੇ ਸੀਗੇ, ਕੱਲ ਗਏ ਸੀ ਪ੍ਰਭ ਕਚਹਿਰੀਏ 'ਚ, ਤੇ ਉੱਥੇ ਲੱਗ ਗਿਆ ਟਾਈਮ। ਜਿਹੜੇ ਛੇ ਬੱਚੇ ਡਾਏ ਸੀ, ਪੰਜ ਤਾਂ ਬਾਲੇ ਤੇ ਛੇਵਾਂ ਜਿਹੜਾ ਉਹ ਸੀਗਾ ਬੈਠਾ ਨਹੀਂ ਸੀਗਾ, ਉਹ ਆ ਕੇ ਗੋਪੀ ਨੇ ਤਾੜਿਆ। ਤੇ ਕੱਲ ਬੜਾ ਔਖਾ ਕੀਤਾ, ਦਾਣੇ ਪਾਤੇ ਸੀ, ਟਰੇ ਪੂਰਾ ਚੜਾਤੀਆਂ ਸੀਗੀਆਂ ਜੋ ਵੀ ਪਾਣੀ ਧਾਣੀ। ਤੇ ਬਾਕੀ ਹੁਣ ਕਿੰਨੇ ਡਾਏ ਆ?
ਛੇ
ਹੁਣ ਛੇ ਡਾਏ ਆ। ਆਹ ਫਿਰਦੇ ਦੋ ਆ ਰਹੇ ਜੀ, ਇਹ ਆ ਰਹੇ ਜੂਮ ਤੇ ਦੋ ਆ ਰਹੇ, ਚਾਰ ਤੇ ਦੋ ਆ ਫਿਰਦੇ, ਛੇ। ਮਤਲਬ ਹੋਰ ਕਿਸੇ ਦੇ ਵੀ ਤੁਰੇ ਫਿਰਦੇ ਵਿੱਚ ਪਛਾਣ ਨਹੀਂ ਆਉਂਦੀ ਗੀ। ਮੇਰੇ ਹਿਸਾਬ ਨਾਲ ਪਾਪੇ ਨੇ ਵੀ ਡਾਏ ਹੋਏ ਆ ਵੀ, ਪਾਪੇ ਨੇ ਵੀ ਡਾਏ ਹੋਏ ਆ।
ਬਾਰਾਂ ਰੰਗ ਤੋਂ ਆਵੇ ਤੈਂ ਨਾ ਫਿਰਦੇ ਆ,
ਆਹ ਫਿਰਦੇ ਆ ਰਹੇ ਤਾਂ ਨਾ ਵੇ ਮਿੱਤਰੋ, ਤੁਹਾਨੂੰ ਦੱਸ ਗਏ ਹੋਣਗੇ ਤੇ ਹੋ ਰਿਹਾ ਪਾਪਾ।
ਤਿੰਨ ਤਾਂ ਫਿਰਦੇ ਆ, ਤਿੰਨ ਹੋ ਜਾਂਦੇ।
ਤੇ ਪਾਪਾ ਯਾਰ ਥੋੜਾ ਬੱਚਾ ਜਿਹਾ ਮੇਰੇ ਪਤਾ ਨਹੀਂ ਮੁੜਿਆ ਕਿ ਨਹੀਂ ਮੁੜਿਆ, ਕਹਿੰਦਾ ਸੀਗਾ ਵੈਸੇ ਤਾਂ ਕਾਫੀ ਦਿਨ ਹੋ ਗਏ ਪਰ ਮੁੜਿਆ ਨਹੀਂ। ਤੇ ਬਾਕੀ
ਲਓ ਜੀ, ਓਕੇ ਕਰਤਾ ਬਾਈ ਕੰਮ। ਆ ਦਿਖਾ ਦੀ ਗੁਰੀ।
ਲੋ ਮਿੱਤਰੋ, ਆਹ ਕੱਟਤੀ ਪਿੱਲੀ ਇੱਟ, ਤੇ ਇੱਕ ਮਿੰਟ, ਤੇ ਆਹ ਕੱਟਤੀ ਪਿੱਲੀ ਇੱਟ।
ਠੀਕ ਹੈ ਜੀ, ਖਾਈ ਜਾਣਗੇ।
ਕੁਛ ਕੁ ਕੱਲ ਪਈ ਸੀ, ਕੁਛ ਕੁ ਜਿਹੜੀ ਥੋੜੀ ਬਚੀ ਉਹ ਕੱਟ।
ਹੁਣ ਤੁਹਾਨੂੰ ਖਾਂਦੇ ਵੀ ਦਿਖਾਉਣੇ, ਚੋਰੀ ਦਿਖਾਉਣਾ ਪੈਣਾ, ਪਰ ਇਹਨਾਂ ਨੇ ਊਂ ਨਹੀਂ ਖਾਣੇ ਗੁਰੀ।
ਇਹਨਾਂ ਨੇ ਊਂ ਨਹੀਂ ਖਾਣੀ, ਇਹ ਬੜੇ
ਆ ਦਿਖਾਈ ਇੱਕ
ਇਹ ਉਹ ਦੇਖੋ ਖਾਂਦੇ, ਦੇਖਿਆ, ਖਾਣਗੇ ਖਾਣਗੇ। ਓਏ ਓਏ ਓਏ, ਚਿੱਟੇ ਤਾਂ ਖਾਣ ਲੱਗ ਗਏ ਦੋਵੇਂ।
ਠੀਕ।
ਤੇ ਹੌਲੀ ਹੌਲੀ ਇੱਥੇ ਵੱਗ ਇਕੱਠਾ ਹੋ ਜਾਣਾ।
ਬਸ ਲਾ ਦੇ
ਇਹ ਬਾਕੀ ਹਾਂਜੀ, ਕੀ ਕਹਿਣਾ ਚਾਹੋਗੇ ਤੁਸੀਂ?
ਬਸ ਬਾਈ, ਕੀ ਕਹਿਣਾ, ਤੇ ਆਪਾਂ ਕਰ ਗਏ ਹੁਣ ਫੋਟੋਆਂ।
ਦੋ ਚਾਰ ਆਪਾਂ ਫੋਟੋ ਲੈ ਲਈਏ, ਇਸ ਤੋਂ ਬਾਅਦ ਯਾਰ ਬਾਈ ਜਾਣਾ, ਮੈਂ ਵੀ ਡਿਊਟੀ ਜਾਣਾ ਤੇ ਇਹਨੇ ਵੀ ਜਾਣਾ ਕਚਹਿਰੀ ਦੇ ਕੰਮ ਆ। ਤੇ
ਬਾਕੀ ਠੀਕ ਆ, ਬੱਚੇ ਬੁੱਚੇ ਆਪਾਂ ਬਿਠਾ ਦਿੰਨੇ ਆ ਘੰਟਾ ਡੇਢ ਘੰਟਾ ਇੱਥੇ ਬਾਹਰ ਜਾਲ ਜੀ ਪਾ ਦਿੰਨੇ ਆ, ਤੇ ਉਦੋਂ ਬਾਅਦ ਫਿਰ ਆਪਾਂ ਇਹਨਾਂ ਨੂੰ ਸ਼ਿਫਟ ਕਰਦੇ ਆ ਖੁੱਡਾਂ ਦੇ ਵਿੱਚ।
ਬਾਕੀ ਯਾਰ ਮਿੱਤਰੋ ਧੁੱਪ ਬੜੀ ਕੜਾਕੇਦਾਰ ਆ, ਵੈਸੇ ਤਾਂ ਚਲੋ ਕੋਈ ਚੱਕਰ ਨਹੀਂ, ਪਰ ਫਿਰ ਵੀ ਯਾਰ ਹੁਣ ਤਾਂ ਨਾ ਇਹਨੂੰ ਤਾਂ ਮੈਂ ਕਹਿੰਦਾ ਥੋੜੇ ਟਾਈਮ ਹੀ ਭਾਈ ਜਾਣਾ। ਤੇ ਜਿਹੜੇ ਵੱਡੇ ਆ ਉਹ ਤਾਂ ਚੱਲ ਆਪੇ ਆ ਹੀ ਜਾਣੇ ਆ, ਉਹਦਾ ਤਾਂ ਕੋਈ ਚੱਕਰ ਹੀ ਨਹੀਂ ਗਾ। ਓਏ
ਇੱਧਰ ਵੀ ਦਿੱਲੀ ਐਟ ਨਾ ਕੁੱਟਣ ਵਾਲੀ ਆ।
ਜੇ ਲੋੜ ਨਹੀਂ, ਕਿਉਂਕਿ ਹੁਣ ਟਾਈਮ ਹੋਇਆ ਪਿਆ ਵਾ, ਚੱਲਦੇ ਆ। ਸੋ ਆ ਭਈਆ, ਆ ਭਈਆ।
ਨਾ ਬਈ ਯਾਰ, ਨਾ ਨਾ ਬਈ ਯਾਰ, ਜੇ ਪਾਸੇ
ਤੇ ਗਾਇਸ ਮੇਰਾ ਮੋਬਾਈਲ ਨਾ ਥੱਲੇ ਰਹਿ ਗਿਆ, ਉਹ ਪਿਆ ਹੋਇਆ ਵਾ ਥੱਲੇ ਉਹ ਮੰਜਿਆਂ ਤੇ। ਤੇ ਮੈਂ ਹੁਣ ਟਾਈਮ ਕਿਹੜੇ ਹਿਸਾਬ ਨਾਲ ਵੇਖਾਂ, ਨਾ ਤਾਂ ਵਿੱਚੋਂ ਵਲੌਗ ਕੱਟਣ ਜੋਗਾ ਤੇ ਨਾ ਫਿਰ ਥੋੜਾ ਜਿਹਾ।
ਹੈਗਾ ਫੋਨ ਮੇਰੀ ਜੇਬ ਚ ਆ।
ਯੈਸ ਯੈਸ, ਤੇ ਫਿਰ ਤੂੰ ਦੱਸਦਾ ਕਾਹਦੇ ਨਹੀਂ ਗੱਲ ਯੇ।
ਹੂੰ,
ਤੇ ਬਾਕੀ ਐਂਡਰਾਇਡ ਦੇ ਹੀ ਤੇਲ ਕੱਢ ਕੇ ਦੋ ਮਿੰਟ। ਤੇ ਬਾਕੀ ਮਿੱਤਰੋ, ਇੱਧਰ ਵੀ ਆਪਾਂ ਕੁੱਟ ਤੇ ਰੋੜੇ। ਦਾਣੇ ਆਪਾਂ ਕਿੰਨੇ ਵਜੇ ਪਾਉਂਦੇ?
ਦੁਪਹਿਰੇ ਉਦੋਂ ਜਦੋਂ ਬਸ ਬੱਚੇ ਆ ਜਾਂਦੇ ਯਾਰ ਗਿਆਰਾਂ ਬਾਰਾਂ ਇੱਕ ਵਜੇ।
ਦਾਣੇ ਪੈਂਦੇ ਦੁਪਹਿਰੇ ਜੇ, ਤੇ ਵੱਡੇ ਜਿਹੜੇ ਬੱਚੇ ਆਪਾਂ ਛੇ ਸੱਤ ਡਾਏ ਹੁੰਦੇ ਆ, ਉਹ ਜਦੋਂ ਆ ਗਏ ਬਸ ਉਹਨਾਂ ਦੇ ਨਾਲ ਹੀ ਦਾਣੇ ਪਾ ਦਈਦੇ ਆ। ਤੇ ਥੱਲੜੀ ਤੁਹਾਨੂੰ ਕਹਾਣੀ ਦੱਸਦਾ, ਥੱਲੜਲੇ ਡੋਲੀ 'ਚ ਨਿਕਲ ਆਏ ਤਿੰਨ ਚਾਰ ਜਾਨਵਰ ਬਾਹਰ।
ਨਹੀਂ ਨਹੀਂ, ਉਹ ਮੈਂ ਨਹੀਂ ਬੱਚਾ ਚੱਕ ਕੇ ਲੈ ਕੇ ਆਇਆ ਬਾਈ, ਮੈਂ ਲਾ ਕੇ ਨਹੀਂ ਆਇਆ ਡੋਲੀ ਥੱਲੇ ਉਹਦੇ ਦਰਵਾਜ਼ੇ ਉਹਨਾਂ ਦੇ, ਤੇ ਉਹ ਬਾਈ ਜਾਨਵਰ ਵੱਡੇ ਬਾਹਰ ਆ ਗਏ। ਗੋਰੀ ਨੇ ਕਦੇ ਦੇਖਿਆ ਪਹਿਲਾਂ, ਸਾਡੇ ਘਰਦਿਆਂ ਨੇ ਦੇਖਿਆ, ਕਹਿੰਦੇ ਕਬੂਤਰ ਬਾਹਰ ਫਿਰਦੇ, ਤੇ ਮਾਮਟੀ ਤਾਂ ਬਾਹਰ ਵੀ ਖੁੱਲ੍ਹਾ ਭਲਾ ਉੱਡ ਜਾਂਦੇ, ਪਰ ਕੋਈ ਨਹੀਂ ਉੱਡਿਆ। ਉਹ ਆ ਕੇ ਥੱਲੇ ਦਾਣੇ ਦੂਣੇ ਖਾਣ ਲੱਗ ਗਏ, ਮੂੰਹ ਮਾਰਨ ਲੱਗ ਗਏ, ਤੇ ਗੋਰੀ ਆਇਆ ਫਿਰ ਇਹਨੇ ਫੜ ਫੜ ਤਾਰੇ।
ਉਧਰੋਂ ਫਿਰ ਮੈਂ ਮਾਰੀ ਐਂਟਰੀ ਵਾੜ ਤੇ ਅੰਦਰ ਫਿਰ ਕੜ ਕੜ। ਤੇ ਬਾਕੀ ਗਾਇਸ, ਐਤਕੀ ਗਰਮੀ ਬਹੁਤ ਜ਼ਿਆਦਾ ਪਈ, ਥੋੜੀ ਨਹੀਂ, ਤਸੱਲੀਆਂ ਕਰਾਈਆਂ ਪਈਆਂ ਵਾ ਪੂਰੀਆਂ ਤਸੱਲੀਆਂ ਮੇਰੇ ਵੀਰੋ। ਸਾਉਣ ਦਾ ਮਹੀਨਾ ਵੀ ਲੰਘ ਗਿਆ, ਜਨਮ ਅਸ਼ਟਮੀ ਵੀ ਲੰਘ ਗਈ ਤੇ ਗਰਮੀ ਜਾਣ ਦਾ ਨਾਂ ਨਹੀਂ ਲੈਂਦੀ ਪਈ ਜੀ। ਇਸ ਬਾਰੇ ਕੀ ਸਪਸ਼ਟੀਕਰਨ?
ਪਾਸੀ ਕਰਨ ਕੀ ਆ, ਬਸ ਤੁਹਾਡੇ ਸਾਹਮਣੇ ਹੀ ਆ। ਮੀਂਹ ਮੂੰਹ ਜੇ ਇੱਕ ਦੋ ਹੋਰ ਪੈ ਜਾਣ ਚੰਗਾ ਹੀ ਹੈ, ਥੋੜੇ ਪੈ ਜਾਣ ਥੋੜੇ ਥੋੜੇ।
ਮੀਂਹ ਪੈ ਜਾਂਦਾ ਹੋਊਗਾ ਕੜਾਕੇਦਾਰ, ਐ ਪੂਰੇ ਛੱਲੀ ਛੱਲੀ ਕਰਾ ਦੇਵੇ ਕੰਮ।
ਨਹੀਂ ਨਹੀਂ, ਛੱਲੀ ਨਹੀਂ ਚਾਹੀਦੀ ਭਰਾਵਾ, ਖੁੱਡੇ ਖੱਡੇ ਗੱਲੇ ਕਰਾਉਣੇ।
ਹਾਂ ਨਹੀਂ, ਮੀਂਹ ਦੇ ਮੌਸਮ 'ਚ ਛੱਲੀ ਸਵਾਦ ਲੱਗਦੀ ਨਾ।
ਛੱਲੀ ਤਾਂ ਠੀਕ ਆ,
ਇਹ ਨਹੀਂ, ਤੇਰੇ ਹੁਣ ਲੱਛਣ ਲੱਗਦੇ ਆ ਲੇਟ ਕਰਾਉਂਦੇ ਹਨਾ।
ਛੱਡ ਆਉਂਗਾ ਮੈਂ ਜਾ ਯਾਰ।
ਤੂੰ ਛੱਡਿਆ ਗਿਆ ਇੱਥੇ, ਛੱਡ ਕੇ ਆਈ ਹੁਣ ਫਿਰ ਇਸੇ ਦੀ ਗੱਲ ਤੇਰੀ ਜਾਂ ਹੋਟਰ ਛੇਤੀ। ਗਾਇਸ, ਰੋੜਾ ਕੁੱਟਣ ਦੇ ਮਸਾਂ ਦੋ ਮਿੰਟ ਲੱਗਦੇ ਤੇ ਇਹਨੇ ਮੇਰੇ ਹਿਸਾਬ ਨਾਲ ਦਸ ਘੰਟੇ ਰਹੂ ਇੱਥੇ। ਇਹ ਹੈ
ਉਹ ਨਹੀਂ ਫਿਰ ਤੈਨੂੰ ਵੀ ਹੱਥ ਲਪੇੜਨੇ ਪੈਣੇ ਯਾਰ।
ਉਹ ਯਾਰ, ਹੱਥ ਹੁਣ ਲਪੇਟਣਾ ਹੀ ਪੈਣਾ।
ਵੀ ਨਹੀਂ ਤੂੰ ਕੁੱਟ ਦਿੰਦਾ।
ਤੇ ਲਓ ਵੀ ਮਿੱਤਰੋ, ਆਹ ਖੁੱਡ ਜੀ ਵੇਖੋ ਕਬੂਤਰ।
ਵਧਾਈਆਂ, ਮੁੰਡੇ ਨੇ ਜਨਮ ਲਿਆ।
ਵਧਾਈਆਂ ਬਹੁਤ ਬਹੁਤ, ਕੰਗ੍ਰੈਚੁਲੇਸ਼ਨ। ਮੁੰਡੇ ਨੇ ਪਤਾ ਨਹੀਂ ਮੁੰਡੇ ਲਿਆ ਕਿ ਕੁੜੀ ਲਿਆ। ਤੇ ਉਹ ਰਿਹਾ ਕਬੂਤਰੀ ਥੱਲੇ ਜਿਹੜਾ ਆਂਡਾ, ਉਹ ਵੀ ਨੋਟਿਸ ਕਰੋ, ਥੋੜਾ ਥੋੜਾ ਟੁੱਟੀ ਜਾਂਦਾ ਵਾ ਤੇ ਤਰੇੜ ਆ ਰਹੀ ਆ।
ਇੱਕ ਮਿੰਟ ਆ ਕਬੂਤਰੀ ਇਹ ਉਹ ਉਹ ਵੀ ਹਾਂ ਆਂਡੇ ਦੋ, ਉਹ ਵੀ ਇੱਕ ਚੋਂ ਨਿਕਲੀ, ਜ਼ੂਮ ਕਰਕੇ ਦਿਖਾਈ।
ਸ਼ਾਇਦ ਦੋ ਪਏ ਆ। ਉਹ ਵੀ ਰਿਹਾ, ਉਹ ਵੇਖੋ, ਆਹ ਦੇਖੋ, ਆਹ ਦੇਖੋ, ਨਿਕਲ ਰਿਹਾ ਆਂਡਾ, ਆਂਡੇ ਚੋਂ ਬੱਚਾ ਨਿਕਲ ਰਿਹਾ, ਆਹ ਦੇਖੋ ਜੀ, ਆਂਡਾ ਵੀ ਨਿਕਲ ਸਕਦਾ।
ਆਂਡਾ ਨਹੀਂ ਨਿਕਲਦਾ ਬੱਚਾ।
ਤੇ ਦੇਖੋ, ਤੁਸੀਂ ਕਰੋ ਨੋਟ, ਆਹ ਨਾ ਕਬੂਤਰ ਵਿੱਚ ਆ ਕੇ ਥੋੜਾ ਡਿਸਟਰਬ ਕਰਦੇ ਆ, ਇਹਦੇ ਕਰਕੇ ਇਹ ਡਰਦੇ ਆ, ਇਹ ਗੁੱਚਾ 'ਚ ਪੈਣ ਵਾਲੀ ਇਹਨਾਂ ਦੇ।
ਇਹ ਡਰ ਡਰਦੇ ਆਪਣੇ ਤੋਂ, ਇਧਰ ਤੋੜ ਭੰਨ ਹੋਈ ਜਾਂਦੀ ਆ, ਤੋੜ ਭੰਨ ਹੋਈ ਜਾਂਦੀ ਡਰਦੇ।
ਤੇ ਬਾਕੀ ਦੇਖੋ, ਤੁਸੀਂ ਦੇਖ ਹੀ ਲਿਆ ਹੋਣਾ ਗੌਰ ਨਾਲ ਜੀ।
ਦੇਖ ਲਿਆ ਤੇ ਬਸ ਕੱਟ ਦੇ।
ਲਓ ਵੀ ਮਿੱਤਰੋ, ਆਹ ਖੁੱਡੇ 'ਚ ਵੀ ਕੁੱਟਤੀ ਰੂੜੀ, ਦੇਖੋ ਪਿੱਲੀ ਆਟਾ।
ਹਾਂ ਤੇ ਬਈ ਬੱਚੇ ਹੁਣ ਆਪਾਂ ਪਾ ਦਿੰਨੇ ਸਾਰੇ ਜਾਲ 'ਚ, ਕਿਉਂਕਿ ਬਿੱਲੀ ਬੁੱਲੀ ਦਾ ਖਤਰਾ ਇੱਥੇ। ਠੀਕ ਹੈ ਜੀ। ਉਹ ਦੇਖ ਐਂ ਹੈਂ।
ਉਹ ਵੇਖੋ, ਐ ਵੱਜਦੀਆਂ ਪਚਕਾਰੀਆਂ ਜਿਵੇਂ ਹੋਲੀ ਤੇ ਵੱਜਦੀਆਂ ਹੁੰਦੀਆਂ। ਤੇ ਇੱਧਰ ਆਓ ਥੋੜੀ ਜਿਹੀ ਕਾਲੀ ਬਿੱਲੀ।
ਤੇ ਇਹ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਨੇ। ਜਿਹੜੇ ਆਪਣੇ ਚੈਨਲ ਨਵੇਂ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰ ਲਾਈਕ, ਕਮੈਂਟ ਕਰਕੇ ਜਿਸ ਵੀਡੀਓ ਕਿੱਦਾਂ ਲੱਗੀ। ਬਾਏ ਮਿੱਤਰੋ।